ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ BBMB ਵਾਲੇ ਆਪਣੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਨੂੰ ਖੋਲਣਾ ਨਹੀਂ ਨਕਾ ਹੈ ਨਕਾ ਖਾਸਾ ਮਹਿੰਗਾ ਹੈ ਹੈ ਉਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਵਹਿ ਬਥੇਰਾ ਕੇ ਖੱਟਰ ਦਾ ਮੁੱਖ ਮੰਤਰੀ ਜਦੋਂ ਉਦੋਂ ਵੀ ਮੈਂ ਕਹਿੰਦਾ ਰਿਆ ਵੀ ਮੈਨਾਂ ਪਾਣੀ ਹੈ ਹੀ ਨਹੀਂ ਅਸੀਂ ਦੇਖ ਕਿੱਥੋਂ ਦੀ ਹੈ ਕਹਿੰਦੇ ਚਲ ਕੋਈ ਨਹੀਂ ਪਾਣੀ ਬਾਹਰ ਦੇਖ ਲਈ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ ਤੇ ਜੂਸ ਛੱਡੋਂਗੇ ਉਹ ਤੁਮੜ ਕੇ ਨਹੀਂ ਬੋਲੇ ਫਿਰ ਕਹਿੰਦੇ ਬੜਾ ਪੱਕਾ ਯਾਰ ਇਹ ਸੋਚਿਆ ਨਹੀਂ ਸੀ ਕਿ ਮੈਂ ਸੋਚਿਆ ਕਰੂ ਕਦੇ ਕਦੇ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਵੀ ਬੀਬੀ ਐਮਪੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਕੇ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਉਹ ਕੱਲ ਨੂੰ ਤਰੀਕ ਹੈ ਕੱਲ ਨੂੰ ਕਈ ਤਰੀਕ ਰਹਿ ਗਈ ਹੁਣ ਕੋਰਟ ਚ ਅਸੀਂ ਜਾਵਾਂਗੇ ਕੋਰਟ ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਕਿੱਥੇ ਵਰਤਲੇ ਵਾਧੂ ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਬੀਬੀਐਮਬੀ ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਹਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ ਪੰਜਾਬ ਦੇ ਕਿੱਡਰ ਤੇ ਜਿੰਨੇ ਮੰਤਰੀ ਜਿੰਨੇ ਸਾਡੇ ਅਫਸਰ ਬਣਦੇ ਨੇ ਉਹ ਸਾਰੇ ਪੂਰੇ ਕਰਕੇ ਦੇਵਾਂਗੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣੇ ਦੇ ਜਾਂ ਰਾਜਸਥਾਨ ਦੇ ਭਰਦੋਂ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲਾਂ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਥੋਂ ਖੋਲਣਾ ਨਹੀਂ ਨੱਕਾ ਹੈ ਨੱਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਾ ਹੀ ਮੈਂ ਜਾਣਾ ਮੈਂ ਕहां ਕਹਣਾ ਦੱਸੂ ਉਹ ਕਹਿੰਦਾ ਠੀਕ ਨਹੀਂ ਦੱਸਦੇ ਮੈਂ ਕਿਹੜੇ ਦੱਸਿਆ ਤੁਹਾਨੂੰ ਤੁਸੀਂ ਕਹਾਂ ਤੁਸੀਂ ਵੀ ਕਹਾਂ ਨਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਾ ਹੀ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਹੈ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮੈਨਸ ਕਰ ਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਐ ਇਧਰ ਬਾਰਡਰ ਸਟੇਟ ਐ ਮਨ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਇਧਰ ਚੀਨ ਹੈ ਕਿਧਰ ਨੂੰ ਜਾਈਏ ਕਿਧਰ ਨੂੰ ਯਾਰ ਸੁਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਖ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿਲੋ ਨਾ ਪਾਣੀ ਦੀ ਗਿਣਤੀ ਮਿੰਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿ ਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੋਆ ਵੀ ਨਹੀਂ ਪੜਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਿਆਂ 700 ਫੁੱਟ ਤੇ 600 ਫੁੱਟ ਤੇ ਪਾਣੀ ਚੱਲੇ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ ਦੁਬਾਰਾ ਕਰੋ ਸਾਹਿਬ ਬਤਾਓ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਪਰ ਬਹੁਤ ਜੀ ਉਦੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਬਥੇੜਾ ਕੇ ਖੱਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਨੂੰ ਪਾਣੀ ਹੈ ਹੀ ਨਹੀਂ ਅਸੀਂ ਦੇ ਕਿੱਥੋਂ ਦੀ ਹੈ ਕਹਿੰਦੇ ਚੱਲ ਕੋਈ ਨਹੀਂ ਪਾਣੀ ਬਾਅਦ ਦੇਖ ਲਾਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ 'ਚ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਘਾ ਦੇ ਵਤਕ ਨਹਿਰ ਬਣਾਓ ਬਾਕੀ ਪਾਣੀ ਬਾਅਦ ਉਹ ਨਹਿਰ ਪਾਣੀ ਵਾਹਤੀ ਬਣਾਈ ਜਾਂਦੀ ਹੈ ਨਹਿਰ ਚ ਕੀ ਛੱਡੋਂਗੇ ਮੈਂ ਕਹਿੰਦਾ ਮੈਂ ਪਾਣੀ ਇਹ ਨਹੀਂ ਪਾਣੀ ਕਹਿੰਦੇ ਹਾਲ ਦੱਸੋ ਮੈਂ ਕਹਿੰਦਾ ਹਾਲ ਇਹਦਾ ਇਹਦੇ ਨਾਂ ਚ ਹੀ ਐਸ ਵੀ ਐਲ ਨੂੰ ਵਾਈ ਐਸ ਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਹਿੰਦਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਬਾਇਆ ਹਰਿਆਣਾ ਜਮਨਾ ਚ ਮੈਂ ਕਹਿੰਦਾ ਜਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਬਿਹਾਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਜਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਹਿੰਦਾ ਜਮਨਾ ਸਤਲੁਜ ਕਰੋ ਵਾਈ ਐਸ ਐਲ ਜਮਨਾ ਚ ਪਾਣੀ ਲੈ ਲੋ ਹਰਿਆਣੇ ਨੂੰ ਪਾਣੀ ਦੇ ਦਿਓ ਜਿੰਨਾ ਬਚ ਗਿਆ ਪਸਤੂ ਲਿਚ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ بڑا ਪੰਗਾ ਯਾਰ ਤਾਂ ਇਹ ਸੋਚਿਆ ਨਹੀਂ ਸੀਗਾ ਤੇ ਮੈਂ ਸੋਚਿਆ ਕਰੋ ਕਦੇ ਕਦੇ ਸੋਚ ਵੀ ਲਿਆ ਕਰੋ ਕਦੇ ਕਦੇ ਤੋਂ ਮਸਲਾ ਉਨ ਉੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਅਕਾਲੀ ਦਲ ਅਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲ ਖਿੱਲਾ ਖਾਣ ਨੂੰ ਬਾਦਰੀ ਡੰਡੇ ਖਾਣ ਨੂੰ ਰਿਛਤ ਸੰਤਾ ਨਹੀਂ ਸਮਝਦੇ ਸੀਗੇ ਆ ਸਬਾਈਓ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀ ਗਏ ਵੀ ਇਹੀ ਯਾਰ ਆਖਾ ਹੀ ਯਾਰ ਆਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ ਵੀ ਸ਼ੱਕ ਨਾ ਪਈ ਇੱਕ ਤੇ ਸ਼ੱਕ ਤਾਂ ਬਿੱਲੇ ਤੇ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆ ਪਾਣੀ ਇੰਨਾ ਹੁੰਦਾ ਹੈ ਆ ਪਾਣੀ ਇੰਨਾ ਹੁੰਦਾ ਐਨਾ ਆਪਣਾ ਬਣਦਾ ਐਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਇਹ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਵੀਬੀਐਮਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਪਰਵਾਹੀ ਨਾਲ ਪਾਣੀ ਵਰਤ ਰਹੇ ਹੋ ਥੋੜਾ ਪਾਣੀ ਖਤਮ ਹੋ ਗਿਆ ਐਤ ਕੀ ਦਿਨ ਦੇਣੀ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝਿਓ 6 ਮਹੀਨੇ ਪਹਿਲਾਂ ਦੱਸ ਦੇ ਰਹੇ ਹਾਂ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਕਹਾਂ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਕਿ ਸ਼ਾਇਦ ਐਂ ਕੰਮ ਬਣ ਜਾਊਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀਐਮਪੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ